ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂੰਗੀ ਮਸਰਾਂ ਦੀ ਦਾਲ ਬਣਾਵਾਂਗੇ ਨਵੇਂ ਤਰੀਕੇ ਨਾਲ। ਤੇ ਇਹ ਆਪਾਂ ਦਾਲ ਪਹਿਲਾਂ ਆ ਇਹਦੇ ਵਿੱਚ ਗੰਢਾ, ਲਸਣ, ਅਦਰਕ ਤੇ ਹਰੀ ਮਿਰਚ, ਤੇ ਆਪਾਂ ਇਹਦੇ ਚ ਨੂਣ ਮਿਰਚ ਪਾਵਾਂਗੇ। ਤੇ ਦਾਲ ਆਪਾਂ ਧੋ ਕੇ ਰੱਖ ਲਈ ਹੈ। ਇਹ ਦਾਲ ਆਪਾਂ ਹੁਣ ਕੜਾਹੀ 'ਚ ਪਾਵਾਂਗੇ ਕਰਾਂ। ਨਵੇਂ ਤਰੀਕੇ ਨਾਲ ਬਣਾਵਾਂਗੇ, ਬਹੁਤ ਵਧੀਆ ਦਾਲ ਬਣਾਵਾਂਗੇ। ਆਹ ਵੀ ਆਪਾਂ ਸਾਰਾ ਕੁਝ ਵਿੱਚ ਹੀ ਪਾਵਾਂਗੇ। ਨੂਣ, ਮਿਰਚ, ਹਲਦੀ, ਜੀਰਾ, ਗਰਮ ਮਸਾਲਾ। ਹੁਣ ਆਪਾਂ ਇਹਨੂੰ ਪਾਣੀ 'ਚ ਪਾਣੀ ਪਾਵਾਂਗੇ। ਕੱਚੀ ਦਾਲ ਆਪਾਂ ਪਹਿਲਾਂ ਇਹਦੇ ਵਿੱਚ ਰਲਾ ਲਈ ਹੈ। ਕੁੱਜੇ ਨੂੰ ਆਪਾਂ ਲਿਓ ਲਾ ਕੇ ਰੱਖਿਆ ਹੋਇਆ ਹੈਗਾ ਤੇ ਹੁਣ ਆਪਾਂ ਕੁੱਜੇ 'ਚ ਪਾਵਾਂਗੇ। ਪਾਣੀ ਹੋਰ ਪਾਵਾਂਗੇ। ਆਪਾਂ ਤੇਲ ਪਾਵਾਂਗੇ ਕੁਛ, ਪੱਕਿਆ ਹੋਇਆ ਤੇਲ ਹੈ, ਕੱਚਾ ਨਹੀਂ ਤੇਲ। ਇਹ ਪਕੌੜੇ ਬਣਾਏ ਸੀ ਇਹਦੇ ਵਿੱਚ। ਤੇ ਹੁਣ ਆਪਣੇ ਅੱਗ ਬਲ ਪਈ ਤੇ ਆਪਾਂ ਚੁੱਲ੍ਹੇ ਤੇ ਧਰਾਂਗੇ। ਪਾਣੀ ਆਪਾਂ ਥੋੜਾ ਜਿਹਾ ਹੋਰ ਪਾਵਾਂਗੇ ਕਰਾਂ। ਬਾਕੀ ਦਾ ਫੇਰ ਜਦੋਂ ਕੋਈ ਫੇਰ ਪੈਣ ਲੱਗਿਆ ਫੇਰ ਵੀ ਪਾਵਾਂਗੇ ਚੰਗੀ ਤਰ੍ਹਾਂ ਇਹਨੂੰ ਤੇ ਹੁਣ ਉੱਤੋਂ ਆਪਾਂ ਢੱਕ ਦਿਆਂਗੇ। ਲਓ, ਦਾਲ ਆਪਣੇ ਰਿੱਝਣ ਲੱਗ ਪਈ ਹੈ। ਚਾਰ ਪੰਜ ਮਿੰਟ ਹੋ ਗਏ ਦਾਲ ਪਾਈ ਨੂੰ ਤੇ ਹੁਣ ਰਿੱਝਣ ਲੱਗ ਪਈ। ਹੌਲੀ ਹੌਲੀ ਰਿੱਝੀ ਜਾਊਗੀ, ਅੱਧਾ ਘੰਟਾ ਪੂਰਾ ਲੱਗ ਜਾਊਗਾ ਦਾਲ ਰਿੱਝਣ ਤੇ। ਤੇ ਆਪਾਂ ਇੱਕ ਵਾਰ ਵਿੱਚ ਦੀ ਫੇਰ ਦੇਖਾਂਗੇ, ਜੇ ਪਾਣੀ ਘੱਟ ਹੋਇਆ ਆਪਾਂ ਫੇਰ ਪਾਣੀ ਵੀ ਹੋਰ ਪਾਵਾਂਗੇ। ਤੇ ਆਪਾਂ ਉੱਤੋਂ ਢੱਕ ਦਿੰਨੇ ਆ, ਕੜਛੀ ਨਹੀਂ ਅਜੇ ਮਾਰਦੇ ਆਪਾਂ। ਲਓ, ਪੰਦਰਾਂ ਵੀਹ ਮਿੰਟ ਹੋ ਗਏ ਦਾਲ ਬਣੀ ਜਾਂਦੀ ਨੂੰ ਤੇ ਆਪਾਂ ਹੁਣ ਕੜਛੀ ਮਾਰਾਂਗੇ। ਤੇ ਪਾਣੀ ਹੈ ਥੋੜਾ ਹੁਣ, ਤੇ ਪਾਣੀ ਆਪਾਂ ਹੋਰ ਉੱਤੇ ਗਰਮ ਧਰਾਂਗੇ ਪਹਿਲਾਂ।
ਜਦੋਂ ਗਰਮ ਹੋ ਗਿਆ ਪਾਣੀ, ਇਹਦੇ ਵਿੱਚ ਪਾ ਦਿਆਂਗੇ ਆਪਾਂ ਦਾਲ 'ਚ। ਲਓ, ਪਾਣੀ ਗਰਮ ਹੋ ਗਿਆ ਤੇ ਆਪਾਂ ਹੁਣ ਲਾਹ ਕੇ ਤੇ ਵਿੱਚ ਪਾ ਦਿਆਂਗੇ। ਹੁਣ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਹੋਰ ਰਿੰਨਾਂਗੇ ਤੇ ਵਧੀਆ ਬਣ ਜੂਗੀ ਰਿੱਝ ਕੇ। ਤੇ ਆਪਾਂ ਉੱਤੋਂ ਢੱਕ ਦਿਆਂਗੇ, ਫਿਰ ਆਪਾਂ ਲਾਹ ਲਾਂਗੇ ਜੋ ਰਿੱਝ ਗਈ। ਲਓ, ਦਾਲ ਨੂੰ ਆਪਣਾ ਨੂੰ ਪੂਰਾ ਅੱਧੇ ਘੰਟੇ ਤੋਂ ਜ਼ਿਆਦਾ ਹੀ ਹੋ ਗਿਆ ਥੋੜਾ ਚਿਰ, ਤੇ ਦਾਲ ਆਪਣੀ ਬਹੁਤ ਵਧੀਆ ਬਣ ਗਈ ਤੇ ਹੁਣ ਆਪਾਂ ਲਾਵਾਂਗੇ। ਕੁੱਜੇ 'ਚ ਦਾਲ ਵੇਖੋ ਕਿੱਡੀ ਬਹੁਤ ਵਧੀਆ ਬਣੀ ਹੈਗੀ। ਸਾਰਾ ਕੁਛ ਆਪਾਂ ਇਕੱਠਾ ਹੀ ਪਾਇਆ, ਤੜਕਾ ਤੁੜਕਾ ਜਮਾ ਨਹੀਂ ਲਾਇਆ ਤੇ ਬਹੁਤ ਸੋਹਣੀ ਵਾਸ਼ਨਾ ਆਈ ਜਾਂਦੀ ਹੈ। ਦੇਖੋ ਕਿੱਡੀ ਵਧੀਆ ਦਾਲ ਬਣੀ ਆਪਣੀ ਕੁੱਜੇ ਦੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।